ਇੰਡੀਅਨ ਨੈਸ਼ਨਲ ਲੋਕ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੋਨੋਂ ਸਕੇ ਭਰਾਵਾਂ ਵਾਂਗੂ ਐ ਦੋਨੋਂ ਪਾਰਟੀਆਂ ਕਿਸਾਨਾਂ ਦੀ ਪਾਰਟੀਆਂ ਗਰੀਬ ਦੀ ਪਾਰਟੀਆਂ ਮਜ਼ਦੂਰ ਦੀ ਪਾਰਟੀਆਂ ਦੋਨੋਂ ਹੀ ਆਪਣੇ ਆਪਣੇ ਸੂਬੇ ਦੀ ਪਾਰਟੀਆਂ ਦੋਨਾਂ ਦਾ ਰਿਸ਼ਤਾ ਕੋਈ ਸਿਆਸੀ ਰਿਸ਼ਤਾ ਨਹੀਂ ਦਿਲ ਦਾ ਰਿਸ਼ਤਾ ਹੈ ਜਦੋਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਹੈ ਹਰਿਆਣੇ ਦੇ ਲੋਕ ਸੋਚਦੇ ਆ ਕਿ ਸਾਡੀ ਸਰਕਾਰ ਬਣਦੀ ਹੈ ਜਦੋਂ ਹਰਿਆਣੇ ਵਿੱਚ ਇੰਡੀਆ ਨੈਸ਼ਨਲ ਲੋਕ ਦਲ ਦੀ ਸਰਕਾਰ ਬਣਦੀ ਹੈ ਅਸੀਂ ਪੰਜਾਬ ਵਾਲੇ ਸੋਚਦੇ ਆ ਕਿ ਸਾਡੀ ਸਰਕਾਰ ਹੈ ਇੱਥੇ ਦੋਨੋਂ ਪਾਰਟੀਆਂ ਜ਼ਮੀਨ ਨਾਲ ਜੁੜੀ ਹੋਈ ਪਾਰਟੀਆਂ ਆਪਣੇ ਸੂਬੇ ਦੀਆਂ ਪਾਰਟੀਆਂ ਚੌਧਰੀ ਦੇਵੀ لال ਜੀ ਤੇ ਵੱਡੇ ਬਾਦਲ ਸਾਹਿਬ ساری ਜ਼ਿੰਦਗੀ ਉਹਨਾਂ ਨੇ ਕਿਸਾਨੀ ਦੀ ਲੜਾਈ ਲੜੀ ਗਰੀਬ ਦੀ ਲੜਾਈ ਲੜੀ ਜੇ ਆਜ਼ਾਦੀ ਦੇ ਬਾਅਦ ਜੇ ਆਪਾਂ ਕਿਸਾਨ ਨੇਤਾ ਦੀ ਗੱਲ ਕਰੀਏ ਲੀਡਰਸ਼ਿਪ ਦੀ ਬੇਚ ਦੀ ਗੱਲ ਕਰੀਏ ਚੌਧਰੀ ਚਰਨ ਸਿੰਘ ਜੀ ਦਾ ਨਾਮ ਹੁੰਦਾ ਚੌਧਰੀ ਦੇਵੀ ਲਾਲ ਜੀ ਦਾ ਨਾਮ ਹੁੰਦਾ ਦਸਾ ਪ੍ਰਕਾਸ਼ ਸਿੰਘ ਜੀ ਬਾਦਲ ਦਾ ਨਾਮ ਹੁੰਦਾ ਆ ਜਿਹੜੀ ਥੋੜੀ ਮੋਟੀ ਆਪਾਂ ਨੂੰ ਐਮ ਐਸ ਪੀ ਮਿਲ ਰਹੀ ਹੈ ਕਣਕ ਤੇ ਝੋਨੇ ਦੀ ਆ ਦਵਾਈ ਇਹਨਾਂ ਲੀਡਰਸ਼ਿਪ ਨੇ ਆ ਨਹੀਂ ਤੇ ਇੱਥੇ ਐਮ ਐਸ ਪੀ ਨਹੀਂ ਕੋਈ ਦਿੰਦਾ ਸੀ ਕਿਸਾਨੀ ਦੀ ਕੋਈ ਗੱਲ ਨਹੀਂ ਕਰਦਾ ਸੀ ਅੱਜ ਦੇਸ਼ ਵਿੱਚ ਜਿਹੜੀ ਆ ਲੜਾਈ ਲੜ ਰਹੇ ਆ ਆਪਾਂ ਪਾਰਲੀਮੈਂਟ ਦੀ ਬੜੀ ਅਹਿਮ ਲੜਾਈ ਹੈ ਇੱਕ ਪਾਸੇ ਮੈਂ ਹਰਿਆਣੇ ਦੀ ਗੱਲ ਕਰਨਾ ਚਾਹਣਾ ਹੈ ਹਰਿਆਣੇ ਵਾਲਿਓ ਥੋੜੀ ਕੋਈ ਇੱਕ ਪਾਰਟੀ ਇੱਥੇ ਇਲੈਕਸ਼ਨ ਲੜ ਰਹੀ ਹੈ ਇੰਡੀਅਨ ਨੈਸ਼ਨਲ ਲੋਕ ਦਲ ਥੋੜੀ ਹਰਿਆਣੇ ਦੀ ਹੈ ਦੂਜੀ ਸਾਰੀ ਦਿੱਲੀ ਵਾਲੀਆਂ ਪਾਰਟੀਆਂ ਜਿਨ੍ਹਾਂ ਨੂੰ ਹੁਕਮ ਵੀ ਦਿੱਲੀੋਂ ਆਉਂਦੇ ਐ ਨਾਲੇ ਹੁਕਮਰਾਨ ਦਿੰਦੇ ਐ ਭਾਵੇਂ ਸੋਨੀਆ ਗਾਂਧੀ ਹੋਏ ਭਾਵੇਂ ਮੋਦੀ ਸਾਹਿਬ ਹੋਣ ਭਾਵੇਂ ਕੇਜਰੀਵਾਲ ਹੋਏ ਉਹਨਾਂ ਦਾ ਲਗਾ ਹਰਿਆਣਾ ਨਹੀਂ ਆ ਉਹਨਾਂ ਵਾਂਗ ਦੇਖਦੇ ਆ ਦੂਜੇ ਸੂਬੇ ਸਾਡਾ ਜਿੱਥੇ ਨੰਬਰ ਜ਼ਿਆਦੇ ਆ ਉਦੀ ਗੱਲ ਕਰਦੇ ਆ ਜਿਹੜੇ ਆਪਾਂ ਛੋਟੇ ਸੂਬੇ ਆ ਸਾਡੇ 13 ਐਮਪੀ ਆਉਂਦੇ ਆ ਤੁਹਾਡੇ 10 ਆਉਂਦੇ ਆ ਉੱਤਰ ਪ੍ਰਦੇਸ਼ ਵਿੱਚ 80 ਆਉਂਦੇ ਆ ਜਿਹੜੀ ਦਿੱਲੀ ਵਾਲੀਆਂ ਪਾਰਟੀਆਂ ਐ ਇਹਨਾਂ ਦੀ ਨਿਗਾਹ ਸਾਰੀ ਯੂਪੀ ਬਿਹਾਰ ਜਿੱਥੇ ਐਮਪੀ ਆਉਂਦੇ ਆ ਉਹਨਾਂ ਤਰਫ ਲੱਗੀ ਰਹਿੰਦੀ ਐ ਉੱਥੇ ਕਿਵੇਂ ਇੰਤਰਕੀ ਹੋਏ ਉੱਥੇ ਕਿਵੇਂ ਉਹਨਾਂ ਦੀ ਮੁਸ਼ਕਲਾਂ ਹਲ ਹੋਣ ਕਿਤੇ ਕਿਸਾਨੀ ਦੀ ਨਹੀਂ ਗੱਲ ਕਰਦੇ ਕਿਤੇ ਗਰੀਬ ਦੀ ਨਹੀਂ ਗੱਲ ਕਰਦੇ ਤੁਸੀਂ ਦੇਖ ਲਿਆ ਜੇ ਤੁਸੀਂ ਕਿਸਾਨੀ ਦੀ ਲੜਾਈ ਚੋਣੇ ਉਹ ਕਿਸਾਨਾਂ ਦੇ ਹੱਕ ਲਈ ਲੜਾਈ ਗਰੀਬ ਦੇ ਹੱਕ ਦੀ ਲੜਾਈ ਫਿਰ ਆਪਾਂ ਨੂੰ ਆਪਣੇ ਖੇਤਰ ਦੀਆਂ ਪਾਰਟੀਆਂ ਨੂੰ ਤਕੜਾ ਕਰਨਾ ਪੈਣਾ ਹੈ ਚੌਧਰੀ ਦੇਵਿ لال ਜੀ ਨੇ ਬਾਦਲ ਸਾਹਿਬ ਨੇ ਫਤ ਲੜਾਈ ਲੜੀ ਕਿਸਾਨੀ ਤੇ ਤੇ ਗਰੀਬ ਦੀ ਲੜਾਈ ਜਿੰਨੀ ਜਿੰਨੀ ਤਰੱਕੀ ਤੁਸੀਂ ਆਪਣੇ ਸੂਬੇ ਆ ਦੇਖੀ ਉਦੋਂ ਹੀ ਹੋਈ ਜਦੋਂ ਤੁਹਾਡੇ ਸੂਬੇ ਦੀਆਂ ਪਾਰਟੀਆਂ ਦਾ ਸਰਕਾਰ ਆਪਣੇ ਸੂਬੇ ਚਾਹੀ ਅੱਜ ਦੇਸ਼ ਦੀ ਹਾਲਾਤ ਕੀ ਹੈ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਤੁਸੀਂ ਮੋਦੀ ਜੀ ਦਾ ਭਾਸ਼ਣ ਸੁਣ ਲਓ ਅਮੇਸ਼ਾ ਜੀ ਦਾ ਭਾਸ਼ਣ ਸੁਣ ਲਓ ਇਤੇ ਨਹੀਂ ਕਹਿੰਦੇ ਕਿ ਕਿਸਾਨ ਵਾਸਤੇ ਅਸੀਂ ਆ ਕੀਤਾ ਗਰੀਬਾਂ ਦਾ ਪਿਆ ਕੀਤਾ ਉਹਨਾਂ ਦਾ ਸਾਰਾ ਹੀ ਮਕਸਦ ਹੈ ਇੱਕ ਧਰਮ ਨੂੰ ਦੂਜੇ ਨਾਲ ਲੜਾਉਂਦਾ ਆ ਜਿਹੜਾ ਦੇਸ਼ ਹੈ ਆ ਸਾਰਿਆਂ ਦਾ ਦੇਸ਼ ਹੈ ਆ ਹਿੰਦੂ ਸਿੱਖ ਮੁਸਲਮ ਕ੍ਰਿਸਚੀਅਨ ਸਾਰਿਆਂ ਦਾ ਦੇਸ਼ ਹੈ ਆ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜੁਗਵਾਰੀ ਸਾਰਿਆਂ ਦੀ ਹੈ ਸਾਰੇ ਦੇਸ਼ ਦੇ ਲੋਕ ਹੈ ਦੇਸ਼ ਦਾ ਪ੍ਰਧਾਨ ਮੰਤਰੀ ਨੇ ਇਹਦਾ ਚਾਹੀਦਾ ਜਿਹੜਾ ਕੱਲੇ ਇੱਕ ਧਰਮ ਦੀ ਗੱਲ ਕਰੇ ਤੇ ਦੂਜੇ ਦੀ ਨਾ ਕਰੇ ਜੇ ਕੱਲੇ ਦੋ ਚਾਰ ਵਪਾਰੀਆਂ ਦੀ ਗੱਲ ਕਰੇ ਤੇ ਗਰੀਬ ਤੇ ਕਿਸਾਨ ਦੀ ਨਾ ਗੱਲ ਕਰੇ ਜੇ ਤੁਸੀਂ ਆਪਣਾ ਸਹੀ ਮੈਨੇ ਤੇ ਆਪਣਾ ਥੋੜਾ ਆਪਣਾ ਕਿਸਾਨੀ ਦਾ ਤੇ ਗਰੀਬ ਦਾ ਰਾਜ ਚਾਹਣਿਓ ਤੇ ਜਿਹੜੀਆਂ ਪਾਰਟੀਆਂ ਥੋਡੀਆਂ ਨੇ ਉਹਨਾਂ ਨੂੰ ਤਕੜਾ ਕਰੋ ਕਿਉਂਕਿ ਜਿੰਨੇ ਕਾਨੂੰਨ ਬਣ ਰਹੇ ਐ ਪਾਰਲੀਮੈਂਟ ਚ ਬੰਦੇ ਐ ਤੇ ਜਿਹੜੀ ਦਿੱਲੀ ਵਾਲੀਆਂ ਪਾਰਟੀਆਂ ਇਹਨਾਂ ਨੂੰ ਕੋਈ ਪਤਾ ਨਹੀਂ ਕਿ ਗਰੀਬ ਦੀ ਕੀ ਸਮੱਸਿਆ ਹੈ ਕਿਸਾਨ ਦੀ ਕੀ ਕੁੱਝ ਸਮੱਸਿਆ ਹੈ ਮੋਦੀ ਜੀ ਨੇ ਕਿਸਾਨੀ ਦੇ ਕਾਨੂੰਨ ਬਣਾਤੇ ਕਿਸੇ ਨੂੰ ਪੁੱਛਿਆ ਨਹੀਂ ਅਸੀਂ ਉਹਨਾਂ ਦੇ ਸਾਥੀ ਸੀ ਸਾਨੂੰ ਨਹੀਂ ਬੁਲਾ ਕੇ ਪੁੱਛਿਆ ਜਦੋਂ ਪਤਾ ਲੱਗਿਆ ਕਿ ਆਹ ਕਾਨੂੰਨ ਬਣਾਏ ਆ ਅਸੀਂ ਨਾਲ ਦੇ ਨਾਲ ਉਹ ਐਨਡੀਆ ਨੂੰ ਛੱਡਿਆ ਤੇ ਉਹਨਾਂ ਦੀ ਸਰਕਾਰ ਨੂੰ ਛੱਡਿਆ ਉਹ ਮੇਰੇ ਭਾਈ ਸਾਹਿਬ ਨੇ ਅਸਤੀਫਾ ਤਾਂ ਕਿਸਾਨੀ ਵਾਸਤੇ ਤੁਹਾਡੇ ਵਾਸਤੇ ਲੋਕੀ ਤਾਂ ਕੁਰਸੀ ਨਹੀਂ ਛੱਡਦੇ ਸਰਪੰਚੀ ਨਹੀਂ ਛੱਡਦੇ ਇੱਥੇ ਮੰਤਰੀ ਤੇ ਐਨਡੀਏ ਕੁਰਸੀਆਂ ਛੱਡ ਦਿੱਤੀਆਂ ਕਿਉਂ ਅਸੀਂ ਤੁਹਾਡਾ ਦਰਦ ਸਮਝਦੇ ਹਾਂ ਤੁਹਾਡੀਆਂ ਤਕਲੀਫਾਂ ਸਮਝਦੇ ਹਾਂ ਅਸੀਂ ਝੋਨਾ ਮਰਨਾ ਤੁਹਾਡੇ ਵਾਸਤੇ ਆ ਮੋਦੀ ਸਾਹਿਬ ਨੂੰ ਸੋਨੀਆ ਗਾਂਧੀ ਨੂੰ ਆ ਕੇਜਰੀਵਾਲ ਨੂੰ ਪਤਾ ਹੈ ਝੋਨਾ ਕਿਵੇਂ ਲਾਈਦਾ ਹੈ ਕਣ ਕਿਵੇਂ ਵੀ ਜੀਦੀ ਹੈ ਨਰਮਾ ਕੇ ਵਿੱਚ ਉਗੀਦਾ ਹੈ ਤਾਨੂੰ ਉਥੇ ਬੰਨੇ ਆ ਉਹਨਾਂ ਨੂੰ ਕੁਝ ਪਤਾ ਨਹੀਂ ਜੇ ਪਤਾ ਜੇ ਥੋੜੀ ਕਿਸਾਨਾਂ ਦੀ ਪਾਰਟੀ ਗਰੀਬਾਂ ਦੀ ਪਾਰਟੀ ਨੂੰ ਹੈ ਐਸ ਕਰਕੇ ਜੈਜਾ ਮਾਹੌਲ ਦੇਸ਼ ਹੈ ਜੇ ਦੇਸ਼ ਤਾਂ ਤਕੜਾ ਹੋਊਗਾ ਜੇ ਖੇਤਰੀਆਂ ਪਾਰਟੀਆਂ ਤਕੜੀਆਂ ਹੋਣ ਮੈਂ ਹਰਿਆਣੇ ਵਾਲੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਅੱਜ ਜਿਹੜੇ ਥੋੜੇ ਹੈਰਾਨ ਹਰਿਆਣੇ ਵਿੱਚ ਮੈਂ ਦੇਖ ਰਿਹਾ ਹਾਂ ਇੱਕ ਪਾਸੇ ਹੁਣ ਬੀਜੇਪੀ ਐ ਡਰਾ ਕੇ ਕਮਜ਼ੋਰ ਬੰਦਿਆਂ ਨੂੰ ਨਾਲ ਜੋੜੀ ਜਾਂਦੀ ਐ ਦੂਜੇ ਪਾਸੇ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਹੋ ਗਏ ਐ ਦੋਨੋਂ ਹੀ ਚੋਰ ਇਕੱਠੇ ਹੋ ਗਏ ਐ ਸਾਡੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਇੱਥੋਂ ਡੇਢ ਘੰਟੇ ਜਰਾ ਘੰਟੇ ਜਰਾ ਐ ਟੈਲੀਫੋਨ ਕਰਕੇ ਕਿਸੇ ਪਿੰਡ ਚ ਗੋਦੋ ਕੀ ਆਮ ਆਦਮੀ ਪਾਰਟੀ ਨੂੰ ਵੋਟ ਪਾਊਗੀ ਕਹਿੰਦੇ ਨਹੀਂ ਛੱਤਰ ਪਹਿਣਗੇ ਉੱਥੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ 92 ਸੀਟਾਂ ਜਤਾਈਆਂ ਆਮ ਆਦਮੀ ਪਾਰਟੀ ਨੂੰ ਐਨੇ ਝੂਠ ਬੋਲੇ ਅਸੀਂ ਹਜ਼ਾਰ ਰੁਪਏ ਦੇਵਾਂਗੇ ਅਸੀਂ ਆ ਕਰਾਂਗੇ ਉਹ ਕਰਾਂਗੇ ਆ ਕਰਾਂਗੇ ਇੱਕ ਚੀਜ਼ ਨਹੀਂ ਕੀਤੀ ਇੱਕ ਚੀਜ਼ ਗਾਇਬ ਹੀ ਮੁੱਖ ਮੰਤਰੀ ਸਾਡਾ ਸ਼ਰਾਬੀ ਹੈ 5 ਵਜੇ ਤੋਂ ਬਾਅਦ ਨਿਕਦਾ ਹੀ ਨਹੀਂ ਲੋਕਾਂ ਕੋਲੇ ਆਉਂਦਾ ਹੀ ਨਹੀਂ ਤੁਸੀਂ ਦੇਖ ਲਓਗੇ ਇੱਥੇ ਉੱਥੇ ਕਿਉਂ ਨਹੀਂ ਇਕੱਠੇ ਹੋਏ ਪੰਜਾਬ 'ਚ ਕਿਉਂਕਿ ਕਾਂਗਰਸ ਨੂੰ ਪਤਾ ਲੱਗਿਆ ਇਹਨਾਂ لمبے ਸ਼ਰਾਬੀ ਨਾਲ ਮਿਲ ਕੇ ਤਾਂ ਸਾਡੀ ਜਮਾਨਤਾਂ ਜਬਤ ਹੋਣਗੀਆਂ ਜਿਵੇਂ ਪੰਜਾਬ ਵਿੱਚ 92 ਸੀਟਾਂ ਜਿੱਤੀਆਂ ਐਕਤੀ ਦੇਖ ਲਓ 13 ਦੀਆਂ 13 ਪਾਰਲੀਮੈਂਟ ਜਮਾਨਤਾਂ ਜਬਤ ਹੋਣਗੀਆਂ ਝਾੜੂ ਵਾਲਿਆਂ ਦੀਆਂ ਮੈਂ ਹੋਰ ਵੀ ਦੋ ਗੱਲਾਂ ਕਰਨਾ ਚਾਹਣਾ ਹੈ ਜਿਹੜੇ ਮੇਰੇ ਸਿੱਖ ਭੈਣ ਭਰਾ ਮੇਰੀ ਗੱਲ ਸੁਣ ਰਹੇ ਆਂ 1 ਜੂਨ ਤਰੀਕ ਯਾਦ ਕਰੋ 1 ਜੂਨ ਉਹ ਤਰੀਕ ਹੈ 40 ਸਾਲ ਪਹਿਲੇ ਜਦੋਂ ਇੰਦਰਾ ਗਰਦੀ ਨੇ ਟੈਂਕਾਂ ਤੋਂਪਾਂ ਤੇ ਦਰਬਾਰ ਸਾਹਿਬ ਹਮਲਾ ਕੀਤਾ ਅੱਜ 40 ਸਾਲ ਪਹਿਲੇ ਹਜ਼ਾਰਾਂ ਸਿੱਖ ਭੈਣ ਭਰਾਵਾਂ ਨੂੰ ਦਿੱਲੀ ਕਾਨਪੁਰ ਸਾਰੇ ਜਗ੍ਹਾ ਤੇ ਕਤਲੇਆਮ ਕੀਤਾ ਕਾਂਗਰਸ ਨੇ ਅੱਜ 40 ਸਾਲ ਹੋ ਗਏ ਹਾਲੇ ਤੱਕ ਇਨਸਾਫ ਨਹੀਂ ਮਿਲਿਆ ਕੋਈ ਸਿੱਖ ਭੁੱਲ ਨਹੀਂ ਸਕਦਾ ਕਿ ਕਾਂਗਰਸ ਨੇ ਕੀ ਕੀਤਾ ਆਪਣੇ ਨਾਲ ਦੂਜੀ ਗੱਲ ਜਦੋਂ ਅਸੀਂ ਬੀਜੇਪੀ ਨੂੰ ਲੱਤ ਮਾਰੀ ਤੇ ਉਹਨਾਂ ਨੇ ਫਿਰ ਸਿੱਖ ਧਰਮ ਦੇ ਖਾਦਵੀ ਜੰਗ ਸ਼ੁਰੂ ਕਰ ਦਿੱਤੀ ਤੁਸੀਂ ਜਾਣਦੇ ਹੋ ਤੱਕ ਹਜ਼ੂਰ ਸਾਹਿਬ ਸਾਡੇ ਸਿੱਖ ਕੌਮ ਦੇ ਪੰਜ ਤਖਤ ਸਾਹਿਬ ਹਨ ਇੱਕ ਤਖਤ ਹਜ਼ੂਰ ਸਾਹਿਬ ਜਿੱਥੇ ਇੱਕ ਪੁਰਾਣਾ ਐਕਟ ਬਣਿਆ ਹੈ ਤੱਕ ਹਜ਼ੂਰ ਸਾਹਿਬ ਦੀ ਸਿਦੇਖ ਸੇਕ ਵਾਸਤੇ ਇੰਨਾ ਨਹੀਂ ਬੰਬਈ ਮਹਾਰਾਸ਼ਟਰ ਦੀ ਸਰਕਾਰ ਨੇ ਕੀ ਕੀਤਾ ਪਾਰਾ ਕਾਨੂੰਨ ਬਦਲ ਕੇ ਅੱਜ ਆਰਐਸਐਸ ਨੇ ਕਾਬਜ ਕਰ ਦਿੱਤਾ ਤਤਹਰੂਰ ਸਾਹਿਬ ਦੇਖੋ ਸਿੱਖ ਧਰਮ ਚ ਹੁਣ ਆਰਐਸਐਸ ਦਾ ਦਖਲ ਹੋ ਗਿਆ ਉਹਨਾਂ ਨੇ ਕੰਟਰੋਲ ਕਰ ਲਿਆ ਤਤ ਪਟਨਾ ਸਾਹਿਬ ਤੇ ਵੀ ਆਰਐਸਐਸ ਨੇ ਕੰਟਰੋਲ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਆਰਐਸਐਸ ਕਾਬਜ ਹੋ ਗਈ ਹੈ ਤੇ ਸ਼ਰੂਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ 103 ਸਾਲ ਪੁਰਣੀ ਸਾਡੀ ਕਮੇਟੀ ਹੈ ਜਿਹੜੇ ਸਿੱਖ ਧਰਮ ਨੂੰ ਦਾ ਮਿਨੀ ਪਾਰਲੀਮੈਂਟ ਕਿਹਾ ਜਾਂਦਾ ਹੈ ਉਹਨੂੰ ਵੀ ਤੋੜ ਕੇ ਹਰਿਆਣੇ ਦੀ ਲੱਗ ਬਣਾਤੀ ਤੇ ਇੱਥੇ ਸਿੱਖ ਧਰਮ ਨੂੰ ਦੇਣ ਦੇ ਬਜਾਏ ਇਹਨਾਂ ਦੇ ਨਮੈਂਚ ਚੁੜੇ ਹੋਏ ਨਮੈਂਦੇ ਦੇ ਬਾਅਦ ਬਜਾਏ ਇਹਨਾਂ ਨੇ ਆਪਣੇ ਆਰਐਸਐਸ ਦੇ ਬੰਦੇ ਥੀ ਲਾ ਦਿੱਤੇ ਜਦੋਂ ਕਿਸਾਨਾਂ ਦਾ ਉਹ ਅੰਦੋਲਨ ਸੀ ਗੁਰੂ ਘਰਾਂ ਵਿੱਚ ਪੁਲਿਸ ਨੂੰ ਭરાਇਆ ਗਿਆ ਸੀ ਕਮਸਾਲ ਅੰਦੋਲਨ ਚ ਆਇਆ ਹੈ ਹਰਿਆਣੇ ਦੀ ਬੀਜੇਪੀ ਸਰਕਾਰ ਐਸ ਕਰਕੇ ਸਹੀ ਮੈਨੇ ਤੇ ਜੇ ਦੇਸ਼ ਨੂੰ ਬਚਾਉਣਾ ਹੈ ਆਪਾਂ ਨੂੰ ਦੇਖਣਾ ਪੈਣਾ ਹੈ ਕਿ ਆਪਾਂ ਕਿਹੜੀਆਂ ਪਾਰਟੀਆਂ ਦੇਸ਼ ਨੂੰ ਕੱਠਾ ਰੱਖਣਾ ਚਾਹੁੰਦੀਆਂ ਹੈ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ 103 ਸਾਲ ਪੁਰਾਣਾ ਇਤਿਹਾਸ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੀਤੀ ਜਦੋਂ ਅਸੀਂ ਚਾਪੀਆਂ ਦਾ ਮੋਰਚਾ ਜਿੱਤਿਆ ਅੰਗਰੇਜ਼ਾਂ ਦੇ ਖਿਲਾਫ ਮਹਾਤਮਾ ਗਾਂਧੀ ਜੀ ਨੇ ਸਾਨੂੰ ਲਿਖ ਕੇ ਚਿੱਠੀ ਲਿਖੀ ਸਾਡੇ ਪ੍ਰਧਾਨ ਨੂੰ ਕਿ ਤੁਸੀਂ ਦੇਸ਼ ਦੀ ਆਜ਼ਾਦੀ ਦੀ ਸਭ ਤੋਂ ਪਹਿਲੀ ਜੰਗ ਜਿੱਤ ਲਈ ਹੈ ਇਸ ਕਰਕੇ ਮੈਂ ਜ਼ਿਆਦਾ ਸਮਾਨ ਨਹੀਂ ਲੈਣਾ ਚਾਹੁੰਦਾ ਮੈਂ ਇੰਨਾ ਹੀ ਬੇਨਤੀ ਕਰਨਾ ਚਾਹੁੰਦਾ ਹਰਿਆਣੇ ਦੇ ਲੋਕਾਂ ਨੂੰ ਆਪਣੀ ਖੇਤਰੀ ਪਾਰਟੀ ਇੰਡੀਅਨ ਨੈਸ਼ਨਲ ਲੋਕਦਨ ਨੂੰ ਤਕੜਾ ਕਰ ਦਿਓ ਜੇ ਤੁਸੀਂ ਹਰਿਆਣੇ ਦੇ ਕਿਸਾਨ ਨੂੰ ਬਚਾਉਣਾ ਹੈ ਜੇ ਹਰਿਆਣੇ ਦੇ ਗਰੀਬ ਨੂੰ ਬਚਾਉਣਾ ਹੈ ਜੇ ਤੁਸੀਂ ਹਰਿਆਣੇ ਦੇ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਪਾਰਲੀਮੈਂਟ ਭੇਜਣੀ ਹੈ ਕਿ ਹਰਿਆਣੇ ਦੀ ਪਾਰਟੀ ਨੂੰ ਤਕੜਾ ਕਰ ਲੋ ਆ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਓ ਜਿਵੇਂ ਦਿੱਲੀ ਵਾਲੀਆਂ ਪਾਰਟੀਆਂ ਨੇ ਬੀਜੇਪੀ ਵਰਗਿਆਂ ਨੇ ਹਰਿਆ ਅਜੇ ਕਿਸਾਨ ਐਜੂਕੇਸ਼ਨ ਦੇ ਦੌਰਾਨ ਬਾਰਡਰ ਸੀਲ ਕਰਤੇ ਸੀ ਜਿਵੇਂ ਇਹਨਾਂ ਨੇ ਦਿੱਲੀ ਵਾਲਿਆਂ ਨੇ ਬਾਰਡਰ ਸੀਲ ਕਰਕੇ ਕਿਸਾਨਾਂ ਉੱਤੇ ਪੁਲਿਸ ਦੇ ਬੰਬ ਦੇ ਅਤਰੂ ਗੇਂਦ ਦੇ ਗੋਲੇ ਸਿੱਟੇ ਸੀ ਓਵੇਂ ਤੁਸੀਂ ਵੀ ਬਾਰਡਰ ਸੀਲ ਕਰ ਦਿਓ 25 ਤਰੀਕ ਨੂੰ ਵੋਟਾਂ ਰਹੀਂ ਕਿ ਹਰਿਆਣੇ ਦੇ ਲੋਕ ਕੱਲੇ ਹਰਿਆਣੇ ਦੀ ਪਾਰਟੀ ਨੂੰ ਵੋਟਾਂ ਪਾਉਣਗੇ ਦਿੱਲੀਆ ਦੀਆਂ ਪਾਰਟੀਆਂ ਨੂੰ ਨਹੀਂ ਪਾਉਣਗੇ ਅਸੀਂ ਵੋਟਾਂ ਇੰਨਾ ਕਹਿ ਕੇ ਤੁਹਾਡਾ ਤਨਵਾਦ ਕਰਦਾ ਤੇ ਬੇਨਤੀ ਕਰਦਾ ਕਿ ਇੰਡੀਅਨ ਨੈਸ਼ਨਲ ਲੋਕਦਲ ਦੇ ਜਿੱਥੇ-ਜਿੱਥੇ ਉਮੀਦਵਾਰ ਹੈ ਸਮੂੱਚੀ ਖਾਲਸਾ ਪੰਥ ਸਾਰੇ ਇੱਕ ਝੋਮ ਨਿਕਾਲੀ ਗਏ ਵਰਕਰ ਆਪਾਂ ਇਕੱਠੇ ਹੋ ਕੇ ਇੰਡੀਅਨ ਨੈਸ਼ਨਲ ਲੋਕਦਲ ਜਿਤਾਈਏ